ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਬਬਲੂ ਕੋਲੇ ਪਿੰਡ ਕਰਿਆੜ ਵਾਲਾ ਜੀ, ਤੇ ਇੱਕ ਤੁਹਾਨੂੰ ਜਰਸੀ ਦਾ ਅੱਜ ਨਗੀਨਾ ਦਿਖਾ ਦਿਆਂਗੇ ਫਿਰ ਬਾਈ ਕੋਲੋਂ। ਤੇ ਕਾਫੀ ਵੀਡੀਓ ਆਪਾਂ ਬਾਈ ਦੀਆਂ ਪਾਉਂਦੇ ਰਹਿੰਦੇ ਆ ਤੇ ਪਸ਼ੂ ਵੱਡੀ ਗਿਣਤੀ 'ਚ ਵਿਕ ਕੇ ਚਲੇ ਜਾਂਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਆ ਬਬਲੂ?
ਬਹੁਤ ਵਧੀਆ, ਪ੍ਰਮਾਤਮਾ ਦੀ ਕਿਰਪਾ ਫੁੱਲ ਬਾਈ ਜੀ।
ਤੇ ਹੱਥ ਤੇ ਕਿਰਪਾ ਹੋ ਗਈ ਪ੍ਰਮਾਤਮਾ ਦੀ?
ਹੱਥ ਵਧੀਆ, ਪ੍ਰਮਾਤਮਾ ਦੀ ਕਿਰਪਾ ਹੋ ਗਈ, ਠੀਕ ਹੋ ਗਿਆ ਜੀ।
ਠੀਕ ਆ, ਠੀਕ ਆ ਜੀ। ਤੇ ਨੰਬਰ ਬੋਲ ਕੇ ਪਹਿਲਾਂ ਬਾਈ।
ਟਾਂਕੇ ਕਟਾਏ ਆ। ਨੰਬਰ ਆਪਣਾ 7091998064 ਜੀ।
ਪਿੰਡ ਆਪਣਾ ਜੀ?
ਪਿੰਡ ਕਰਾੜਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਓਕੇ ਜੀ। ਤੇ ਵੀਰੇ ਚੰਗਾ ਚੱਲੀ ਜਾਂਦਾ ਫਿਰ ਕੰਮ ਕਰ?
ਪੂਰਾ ਟੌਪ ਤੇ ਚੱਲੀ ਜਾਂਦਾ ਜੀ, ਮਹਾਰਾਜ ਦੀ ਕਿਰਪਾ। ਅੱਜ ਦੀ ਘੜੀ ਕੱਲ੍ਹ ਕਿਨੇ ਦੇਖੀ ਹੈ ਜੀ।
ਉਹੀ ਪਵਾਈ ਜਾਂਦੇ ਵੀਡੀਓ ਕਿ ਵਿਕ ਜਾਂਦੀ ਕੋਈ?
ਨਾ ਲੈ, ਉਹੀ ਪਵਾ ਫਿਰ ਬਈ, ਕਿਸੇ ਤਿੰਨ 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 ਕੋ ਸਾਦੇ ਹੋਏ ਜੀ।
ਓਕੇ ਜੀ। ਤੇ ਵੀਰੇ ਜਿਹੜੀ ਅੱਜ ਆਪਾਂ ਜਰਸੀ ਦੇਖੀ ਜਾਂਦੇ ਆ, ਕਦੋਂ ਸੂਈ ਆ ਵੀਰੇ?
ਇਹ ਭਈਆ ਹੁਣ ਇਹ 20 ਮਿੰਟ ਹੋਇਆ ਹਾਲੇ ਸੂਈ ਨੂੰ, ਬੱਚੀ ਬੱਸਾ ਦਿੱਤਾਗਾ ਤੇ 20 25 25 ਮਿੰਟ ਹੋਇਆ ਬਸ ਸੂਈ ਨੂੰ।
ਹੂੰ ਹੂੰ
ਤੇ ਜੇਰ ਹਾਲੇ ਪੈਣੀ ਬਾਕੀ ਹੈ, ਜਦੋਂ ਜੇਰ ਪੈ ਗਿਆ ਆਪਾਂ ਵੀਡੀਓ ਬਣਾ ਲਾਂਗੇ ਬਈ।
ਹੂੰ। ਤੇ ਬਬਲੂ ਇੱਕ ਗੱਲ ਹੋਰ ਤੁਹਾਡੀ ਖਾਸ ਆ, ਤੁਹਾਡਾ ਜਿਹੜਾ ਪਸ਼ੂ ਆ ਇਹ ਇੱਥੋਂ ਭਾਲਿਆ ਵਾ ਹੁੰਦਾ ਹਨਾ ਪਿੰਡਾਂ ਚੋਂ?
ਹਾਂ, ਤਸੱਲੀ ਕਰਾਂਗੇ। ਆਪਾਂ ਬਈ ਇੱਥੋਂ ਆਇਆ ਨਹੀਂ ਗਿਆ ਵੀ ਆਪਾਂ ਕਿਤੋਂ ਬਾਹਰੋਂ ਦੂਰੋਂ ਦੂਰੋਂ ਲੈ ਕੇ ਆਈਏ, ਆਪਾਂ ਇੱਥੋਂ ਲੈਣਾ ਆਮ ਪਿੰਡਾਂ ਚੋਂ ਮਾਲ, ਦੁੱਧ ਵਾਲਾ ਪੈਸੇ ਲਵਾਂ ਭਰਾ ਮੇਰੇ।
ਹਾਂ। ਤੇ ਬਾਕੀ ਜਿਹੜੀ ਬੈੜ ਹੈਗੀ ਗਵਾਹੀ ਭਰਦੀ ਆ ਵੀ ਪੰਜਾਬ ਵਾਲੀ ਜਰਸੀ।
ਪੰਜਾਬ ਵਾਲੀ ਜਰਸੀ ਆ ਭਰਾ ਮੇਰਾ ਪਿਓਰ, ਮੂੰਹ ਦਿਖਾ ਦੇ ਮੜਾ, ਚਾਹੇ ਕੌਲੀ ਪਾਣੀ ਦੀ ਪਾਲਾ, ਚਾਹੇ ਮੂੰਹ 'ਚ ਇੰਨੀ ਪਿਓਰ ਆ।
ਹੂੰ ਹੂੰ, ਪਿਓਰ ਆ ਜਮਾ ਯਾਰ ਹਨਾ, ਕਾਫੀ ਕਲਰ ਚ ਆ ਗਈ।
ਹਾਂ, ਕਾਫੀ ਕਲਰ ਚ ਆ ਗਈ ਪੰਜਾਬ ਫਲ ਬੜਾ ਥਣ ਕੁਆਲਿਟੀ ਦਿਖਾ ਲੈਵਲ ਹੋ ਪਿੱਛੇ ਹੋ ਕੇ।
ਤੇ ਨਾੜ ਦੇਖ ਆਉਂਦੀ ਹੈ ਨਾ ਮੋਟੀ।
ਨਾਲ ਨੂੰ ਮਿਲਕ ਕਪੈਸਿਟੀ ਵਾਲੀ ਪੂਰੀ ਇੱਕ ਨੰਬਰ ਦੇਖ, ਥਣ ਦਿਖਾ ਦੇ, ਗੁਲਾਬੀ ਥਣ ਕੀ ਸੋਹਣਾ ਲੱਗਿਆ ਬਈ।
ਆਹ ਦੇਖੋ ਜੀ, ਚਾਰੇ ਥਣ ਨਿਕੜਮੇ। ਖੋਲੋ ਜੀ ਇਹਨੂੰ, ਤੋਰੋ। ਬਾਕੀ ਸਾਈਜ਼ ਨਹੀਂ ਕੋਈ ਨਾਰਾਜ਼ ਹੁੰਦਾ ਤੇਰੇ ਕੋਲੇ ਆ ਕੇ ਵੀ ਹਨਾ।
ਤੋਰ ਦੇ। ਨਹੀਂ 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 ਬਈ, ਆਪਾਂ ਮੇਰੀ ਗੱਲ ਸੁਣਾ ਨਾ ਤਾਂ ਆਪਾਂ ਲੇਵੇ ਦਾ ਪਸ਼ੂ ਥਣ ਦਾ ਮਾੜਾ ਤੇ ਕੱਦ ਕਾਠ ਦਾ ਨਾ, ਉਹ ਕੰਮ ਨਹੀਂ ਵੀ ਆਪਾਂ ਲੋਕਾਂ ਨੂੰ ਲੈ ਕੇ ਛੋਟੀ ਵੱਡੀ ਨਾਲ ਦਿਖਾ ਦਾਂਗੇ, ਉਹ ਕੰਮ ਨਹੀਂ ਹੈਗਾ ਆਪਣੇ ਕੋਲ ਬਈ।
ਹੂੰ। ਤੇ ਕੱਦ ਕਾਠ ਦਾ ਚੰਗਾ। ਹੂੰ। ਜੇ ਆਪਦੇ ਚ ਵੇਟ ਹੋਊਗੀ ਫੇਰ ਹੀ ਵੇਟ ਚੱਕੂ ਹਨਾ ਗਾ।
ਹਾਂ, ਕੁਆਲਿਟੀ ਆਪਣਾ ਪਸ਼ੂ ਇੱਕ ਨੰਬਰ ਹੋਊ ਬਈ।
ਆਹ ਦੇਖ, ਓਕੇ ਜੀ ਜਮਾ। ਤੇ ਜੇਰ ਪੈਣੀ ਹਜੇ ਬਾਕੀ ਹੈ ਜੀ ਹਨਾ?
ਜੇਰ ਪੈਣੀ ਹਲੇ ਬਾਕੀ ਥੋੜਾ ਬੱਤਰੂ ਦਾ ਕਰਦੀ ਹੈ ਜੀ, ਤਾਜੀ ਸੂਈ ਕਰਕੇ।
ਓਕੇ, ਕੋਈ ਗੱਲ ਨਹੀਂ। ਹੂੰ, ਬਛਰੂ ਤਾਂ ਕਰਨਾ ਹੀ ਆ ਬੱਚੇ।
ਹਾਂ,
ਆਹ ਦੇਖੋ ਜੀ, ਤੇ ਥਣ ਫਿਰ ਗਧਾਲਿਆਂ ਵਰਗੇ ਕਹਿ ਸਕਦੇ ਹਨਾ ਆਪਾਂ।
ਜਮਾ ਜਮਾ ਇੱਕ ਨੰਬਰ ਆਈ। ਦਿਖਾਓ ਲੇਵਾ ਲੋਆ, ਕੁਆਲਿਟੀ ਦਿਖਾਓ ਲੇਵੇ ਦੀ,
ਆਹ ਦੇਖੋ ਜੀ, ਥਣ ਲੇਵਾ ਇੱਕ ਨੰਬਰ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੇ ਕੁਆਲਿਟੀ ਮੂੰਹੋਂ ਬੋਲਦੀ ਆ। ਦੇਖੋ ਜੀ।
ਮੂਰੋਂ ਬਦਲ ਲੇਵੇ ਦੀ ਬਣੇ ਫਿਟਿੰਗ ਵਾਲੇ ਦਿਖਾ ਦੇ ਮਾਰ ਕੇ।
ਹੂੰ,
ਥਣ ਕੁਆਲਿਟੀ ਠੰਡੀ ਸੀ ਲੈਣੀ ਆ ਭਰਾ ਮੇਰਿਆ, ਜਿੰਨੀ ਕਹਦੇ।
ਓਕੇ ਜੀ। ਅੱਗੇ ਪਿੱਛੇ ਦਾ ਹਵਾਨਾ ਹਨਾ।
ਬਹੁਤ ਚੰਗਾ।
ਆਹ ਦੇਖੋ ਵੀਰੋ, ਬੱਚਾ ਨਹੀਂ ਫਿਰ ਹਜੇ ਉੱਠਣ ਲੱਗਿਆ ਹਨਾ ਬਾਬੂ?
ਬੱਚਾ ਹਾਲੇ ਉੱਠਣ ਨੀ ਲੱਗਿਆ ਭਰਾ ਮੇਰੇ, ਆਪਾਂ ਮੂੰਹ ਹੀ ਮਾਰ ਕੇ ਦਿਖਾ ਰਿਹਾ ਬਿਨ ਬੱਚੇ ਤੋਂ।
ਚਲੋ ਅਗਲੇ ਨੂੰ ਕੋਈ ਤਸੱਲੀ ਹੋ।
ਇਹਦਾ ਸੀਲ ਹੀ ਵਾਲੀ ਆ ਬਾਈ। ਲੈ
ਤੇ ਬਾਕੀ ਦਾ ਬਬਲੂ ਜਿਹੜੀ ਵੀਰੇ ਉਹ
ਮਾੜਾ ਪਿੱਛੇ ਹੋਈ ਬਾੜੀ, ਮਾੜਾ ਪਿੱਛੇ ਹੋ ਕੇ ਦਿਖਾਈ ਮਾੜਾ ਜਿਹਾ।
ਆਹ ਦੇਖੋ ਜੀ,
ਨੇੜੇ ਐ, ਨੇੜੇ ਕੁਛ ਨਹੀਂ ਕਹਿੰਦੀ, ਬਾਹਲੀ ਸੀਲ ਆ ਭਰਾ ਮੇਰੇ। ਆਪਾਂ ਕੁਆਲਿਟੀ ਵਾਲਾ ਪਸ਼ੂ ਲੈਨੇ ਆ।
ਕਹਿਣਾ ਤਾਂ ਇਹਨੇ ਕੀ ਹੈ, ਦੂਜਿਆਂ ਚੋਂ ਮਾਰੋ।
ਲੈ ਨਾ ਲੱਤ ਨਾ ਸੜ ਨਾ ਨਿਆਣਾ ਪਾਉਣ ਦੀ ਲੋੜ ਨਾ ਵਾਸਤਾ। ਬੜਾ ਚੰਗਾ ਚੋਣ ਚਾਣਾ ਭਰਾ ਮੇਰੇ ਲੈ।
ਓਕੇ ਜੀ। ਚਾਰ ਕੁ
ਐਵੇਂ ਹੱਥ ਦੁਖਦਾ ਐਵੇਂ ਤਾਂ ਵੀ ਭੂ ਵਰਗੀ ਪੋਲੀ ਆ।
ਕੋਈ ਗੱਲ ਨਹੀਂ, ਠੀਕ ਆ।
ਹਾਂ।
ਤੇ ਚਾਰ ਕੁ ਧਾਰਾਂ ਨੇ ਲੀਟਰ ਕੱਢ ਕੇ ਮਾਰਿਆ ਫਿਰ, ਹੈਂ?
ਹਾਂਜੀ ਹਾਂਜੀ।
ਪੈਸੇ ਦੱਸੋ ਵੀਰੇ ਕਿੰਨੇ ਆ ਇਹਦੇ?
ਪੈਸੇ ਬਾਈ ਮੁੱਲ ਕੁਛ ਹੋਰਾਂ ਲੋਕ ਤਾਂ ਇਹ 85 90 ਮੰਗਦੇ ਆ। ਨਾ ਆਪਾਂ 85 ਮੰਗਣਾ ਨਾ 80 ਮੰਗਣਾ, 75,000 ਦੀ ਵੈੜ ਦੇ ਦਾਂਗੇ।
ਛੋੜ ਛੱਪਾ।
ਛੋੜ ਛੱਪਾ ਕਰ ਦਾਂਗੇ ਬਈ।
ਜਮਾ ਜਾਇਜ਼ ਰੇਟ ਆ।
ਜਮਾ ਜਾਇਜ਼ ਰੇਟ ਆ ਭਰਾ ਮੇਰਾ। ਕੋਈ ਜਰਸੀ ਆ ਪੰਜਾਬ ਵਾਲੀ, ਦੁੱਧ ਵੀ ਇੱਕ ਵਾਰ 20 ਕਿਲੋ ਖਰਾ ਦੁੱਧ ਪਾਉਣਾ ਇਹਨੇ।
ਓਕੇ ਜੀ।
ਥਣ ਕੁਆਲਿਟੀ ਦੱਸਦੀ ਆ।
ਬਾਕੀ ਦੀ ਬਬਲੂ ਦੁੱਧ ਇਹਨੇ 20 ਕਿਲੋ ਪਾਉਣਾ ਪਾਉਣਾ।
ਬਾਕੀ ਦੁੱਧ ਪੁੱਤ ਬਈ ਕਰਮਾਂ ਦੇ ਆ।
ਫੈਟ ਵਾਲਾ।
ਹਾਂ।
ਤੇ ਜੇ ਕੋਈ ਸੇਵਾ ਕਰੂ, ਜੇ ਖੋਲਣੀ ਚ ਕੋਈ ਸਿੱਟੂ ਨਾ, ਫੇਰ ਨਹੀਂ ਇਹਨੇ ਦੇਣਾ।
ਹਾਂ, ਨਹੀਂ ਦਿੰਦੀ ਬਈ।
ਤੇ ਨੰਬਰ ਬੋਲੋ ਜੀ ਫੇਰ।
ਨੰਬਰ ਆਪਣਾ 7091998064 ਜੀ।
ਪਿੰਡ ਕਰਿਆੜ ਵਾਲਾ।
ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਆਪਣੇ ਰਾਮਪੁਰਾ ਮੰਡੀ, ਜਿਹੜੀ ਪਸ਼ੂ ਮੰਡੀ ਫਰੀ ਹੈ, ਮਸ਼ਹੂਰ ਆ। ਤੇ ਇਧਰਲੇ ਪਾਸੇ ਆ ਗਿਆ ਤਪਾ।
ਤਪਾ ਜੀ।
ਓਕੇ, ਧੰਨਵਾਦ ਜੀ।